ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਜ਼ਿਲ੍ਹੇ ਦੇ ਪਿੰਡ ਭੈਰੋ ਮਾਜਰਾ ਵਿਖੇ ਪਹੁੰਚੇ ਹਾਂ, ਜਿੱਥੇ ਸਾਲਾਨਾ ਸਮਾਗਮ ਜਿਹੜੇ ਕਰਾਏ ਜਾ ਰਹੇ ਨੇ। ਇਸ ਸਥਾਨ ਦੇ ਜਿਹੜੇ ਮੁੱਖ ਸੇਵਾਦਾਰ ਬਾਬਾ ਸੁਖਪਾਲ ਸਿੰਘ ਜੀ ਨੇ ਤੇ ਅੰਦਰ ਦੀਵਾਨ ਹਾਲ ਦੇ ਵਿੱਚ ਦੀਵਾਨ ਚੱਲ ਰਹੇ ਨੇ। ਅੱਜ ਤੀਸਰਾ ਦੀਵਾਨ ਹੈ ਅਤੇ ਇਸ ਦੇ ਨਾਲ ਨਾਲ ਵੱਡੀ ਗੱਲ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਇਸ ਸਥਾਨ ਦੇ ਉੱਤੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ, ਜਿਹੜਾ ਕਿ ਆਮ ਜਨਤਾ ਦੇ ਭਲਾਈ ਲਈ, ਲੋਕਾਂ ਦੇ ਭਲੇ ਲਈ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਖੂਨਦਾਨ ਮਹਾਂ ਕਲਿਆਣ। ਆਪਾਂ ਪਹਿਲਾਂ ਖੂਨਦਾਨ ਦੇ ਵਿੱਚ ਚੱਲਦੇ ਹਾਂ ਤੇ ਕਰਦੇ ਹਾਂ ਗੱਲਬਾਤ। ਹਾਂਜੀ, ਬਿਲਕੁਲ ਜੀ, ਖੂਨਦਾਨ ਜਿਹੜਾ ਚੱਲ ਰਿਹਾ ਹੈ, ਜਿਹੜੇ ਬਹੁਤ ਸਾਰੇ ਨੌਜਵਾਨ ਜਿਹੜੇ ਵੱਧ ਚੜ੍ਹ ਕੇ ਜਿਹੜਾ ਖੂਨਦਾਨ ਕਰਨ ਦੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ ਨੇ। ਖੂਨਦਾਨ ਵੱਡੀ ਜਿਹੜੀ ਪ੍ਰਾਪਤੀ ਹੈ, ਲੇਕਿਨ ਅੱਜ ਕੱਲ੍ਹ ਹਰ ਜਗ੍ਹਾ ਦੇ ਉੱਤੇ ਪਹਿਲਾਂ ਜਦੋਂ ਖੂਨਦਾਨ ਲੱਗੇ ਆਪਾਂ ਦੇਖਦੇ ਹਾਂ ਤਾਂ ਕਾਫੀ ਮਨ ਨੂੰ ਸਕੂਨ ਮਿਲਦਾ ਕਿ ਇਹ ਚੀਜ਼ਾਂ ਇਨਸਾਨੀਅਤ ਦੇ ਲਈ ਹਨ। ਤੇ ਸਾਹਮਣੇ ਡਾਕਟਰਾਂ ਦੀ ਟੀਮ ਦਿਖਾਓ, ਇੱਧਰ ਡਾਕਟਰ ਸਾਹਿਬ ਦੀ ਟੀਮ ਜਿਹੜੀ ਬੈਠੀ ਹੋਈ ਹੈ ਜੀ, ਤੇ ਜਿਹੜੇ ਪ੍ਰਬੰਧਕ ਹੈ ਉਹ ਵੀ ਮੌਕੇ ਤੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਤੇ ਸਾਰੇ ਪ੍ਰਬੰਧਕ ਸਾਹਿਬਾਨ ਇੱਥੇ ਮੌਕੇ ਤੇ ਮੌਜੂਦ ਹਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਖੂਨਦਾਨ ਜਿਹੜਾ ਕੈਂਪ ਲਗਾਇਆ ਹੋਇਆ ਹੈ, ਬਲਕਿ ਤਾਂ ਚਲੋ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ।
ਹਾਂਜੀ, ਇਹ ਬੜੇ ਚਿਰ ਤੋਂ ਚੱਲਦਾ ਆ ਰਿਹਾ ਜੀ। ਬਾਬਾ ਜੀ ਦੀ ਯਾਦ ਚ ਆਏ ਇੱਕ ਸਾਲ ਹੀ ਲੱਗਦਾ ਜੀ ਇੱਥੇ, ਤੇ ਇਹ 2 ਦਿਨ ਲੱਗਦਾ ਲਗਾਤਾਰ। ਸਰਕਾਰੀ ਹਸਪਤਾਲ ਵਾਲੇ, ਰੂਪਨਗਰ ਵਾਲੇ ਵੀ ਲੱਗੇ ਆ, ਇਹ ਪ੍ਰਾਈਵੇਟ ਹਸਪਤਾਲ ਵੀ ਆਏ ਬੈਠੇ ਆ, ਇਹ ਵੀ ਲੱਗੇ। 200 ਯੂਨਿਟ ਤੋਂ ਵੱਧ ਇਸ ਤੋਂ ਪਹਿਲੇ ਅਸੀਂ ਖੂਨਦਾਨ ਦੇ ਚੁੱਕੇ ਆ ਜੀ।
ਅੱਜ ਦੂਜਾ ਦਿਨ ਚੱਲ ਰਿਹਾ?
ਅੱਜ ਦੂਜਾ ਦਿਨ ਚੱਲ ਰਿਹਾ, ਹਾਂਜੀ, 2 ਦਿਨ ਚੱਲਦਾ ਹੈ, 2 ਤਰੀਕ ਤੇ 3 ਤਰੀਕ, ਦੋਨੇ ਦਿਨ ਖੂਨਦਾਨ ਚੱਲਦਾ ਜੀ।
ਤੇ ਅਸੀਂ ਦੇਖਦੇ ਹਾਂ ਕਿ ਜਿਹੜਾ ਖੂਨਦਾਨ ਕੈਂਪ ਤੁਹਾਡੇ ਜਿਹੜੇ ਆਰੰਭਤਾ ਵਾਲੇ ਦਿਨ ਤੋਂ ਸਟਾਰਟ ਹੁੰਦਾ ਕਿ ਦੂਜੇ ਦਿਨ ਤੋਂ?
ਦੂਜੇ ਦਿਨ ਤੋਂ ਜੀ, ਦੂਜੇ ਦਿਨ ਤੇ ਤੀਜੇ ਦਿਨ, 2 ਤਰੀਕ ਤੇ 3 ਤਰੀਕ ਜੀ। ਹਾਂਜੀ।
ਤੇ ਦੂਜੀ ਥੋੜ੍ਹਾ ਜਿਹਾ ਆਪਣੇ ਬਾਰੇ ਵੀ ਚਾਨਣਾ ਪਾ ਦਿਓ, ਤੁਹਾਡਾ ਕਿਆ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ?
ਮੇਰਾ ਨਾਮ ਜੀ ਅਰਵਿੰਦਰ ਸਿੰਘ ਸੋਢੀ, ਸਰੂਗੜ੍ਹ ਦਾ ਰਹਿਣ ਵਾਲਾ ਜੀ। ਮੈਂ ਬਾਬਾ ਜੀ ਨਾਲ ਸ਼ੁਰੂ ਤੋਂ ਸੰਗਤ ਕਰ ਰਿਹਾ 40 ਸਾਲ ਤੋਂ ਅਸੀਂ ਜੀ। ਸੰਤ ਬਾਬਾ ਕਰਤਾਰ ਸਿੰਘ ਦੀ ਸੰਗਤ ਕਰੀ ਹੋਈ ਹੈ ਜੀ, ਉਦੋਂ ਦੀ ਜੁੜੇ ਹੋਏ ਨਾਲ। ਇਹ ਪੂਰਨਮਾਸ਼ੀ ਤੇ ਆਉਂਦੇ ਸੀਗੇ, ਹੁਣ ਸਮਾਗਮ ਤੇ ਆਉਂਦੇ ਆ ਜੀ।
ਆਮ ਕੀ ਕਹਿਣਾ ਚਾਹੋਗੇ, ਜਿਹੜੀ ਸੰਗਤ ਹੈ ਉਹਨਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਇਹ ਆਪ ਹੀ ਵਰਤ ਰਿਹਾ ਭਾਣਾ ਜੀ ਮਹਾਰਾਜ ਆਪ ਬੜਾ। ਐਡੀ ਸੰਗਤ ਸਾਂਭਣਾ, ਲੰਗਰ ਪਾਣੀ ਚਲਾਣੇ ਮਾੜੀ ਮੋਟੀ ਗੱਲ ਨਹੀਂ ਜੀ। ਕਿਸੇ ਦਾ ਇਹ ਕਹੀਏ ਵੀ ਇੱਕ ਬੰਦਾ ਚਲਾਓ, ਨਹੀਂ ਜੀ। ਇਹ ਸੰਗਤ ਆਪ ਹੀ ਵਰਤ ਰਹੇ ਆ, ਬਾਬਾ ਜੀ ਆਪ ਹੀ ਵਰਤ ਰਹੇ ਆ ਜੀ। ਬਹੁਤ ਵੱਡਾ ਪ੍ਰਬੰਧ ਹੈ ਜੀ, ਸਾਰਾ ਪ੍ਰਬੰਧ ਜਿਹੜੇ ਕਰ ਰਹੇ, ਬਹੁਤ ਵਧੀਆ ਪ੍ਰਬੰਧ ਹੈ ਜੀ।
ਹਾਂਜੀ, ਤੁਸੀਂ ਸਨਮਾਨ ਕਿਸੇ ਦਾ ਜੇ ਸਨਮਾਨ ਤੁਸੀਂ ਕਰਨਾ ਚਾਹੁੰਦੇ ਹੈ ਤਾਂ ਕਰ ਸਕਦੇ ਆ। ਹਾਂਜੀ, ਹਾਂਜੀ, ਦਿਖਾਓ ਜਰਾ ਤਸਵੀਰ ਦੇ ਵਿੱਚ, ਜਿਹੜੇ ਨੌਜਵਾਨ ਇਸ ਖੂਨਦਾਨ ਦੇ ਵਿੱਚ, ਖੂਨਦਾਨ ਕੈਂਪ ਦੇ ਵਿੱਚ ਖੂਨਦਾਨ ਕਰ ਰਹੇ ਨੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਸੰਸਥਾ ਵੱਲੋਂ ਜਿਹੜਾ ਕੀਤਾ ਜਾਂਦਾ ਹੈ ਤੇ ਜਿਹੜਾ ਦੇ ਜਿਹੜੇ ਮੁੱਖ ਸੇਵਾਦਾਰ ਸਾਡੇ ਸੁਖਪਾਲ ਸਿੰਘ ਜੀ, ਜਿਹੜੇ ਬਾਬਾ ਜੀ ਇੱਥੇ ਉਹ ਕਰਦੇ ਨੇ। ਤੇ ਆਪਾਂ ਚਾਹਾਂਗੇ ਕਿ ਤੁਸੀਂ ਵੀ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਆਪ ਜਿਹੜੇ ਲੋਕਾਂ ਨਾਲ ਦੇ ਜਿਹੜਾ ਭਲਾ ਕਰੋ। ਧੰਨਵਾਦ।
ਬਿਲਕੁਲ, ਹੁਣ ਖੂਨਦਾਨ ਕੈਂਪ ਤੋਂ ਬਾਅਦ ਅਸੀਂ ਅੰਦਰ ਪਹੁੰਚ ਚੁੱਕੇ ਹਾਂ ਜੀ। ਅੰਦਰ ਜਿਹੜਾ ਮੁਫਤ ਦਵਾਈ ਮੈਡੀਕਲ ਕੈਂਪ ਜਿਹੜਾ ਲੱਗਿਆ ਹੋਇਆ ਹੈ, ਬਹੁਤ ਸਾਰੀਆਂ ਦਵਾਈਆਂ, ਐਨਕਾਂ ਤੇ ਮੈਂ ਦੇਖ ਪਾ ਰਿਹਾ ਕਿ ਹਰ ਤਰ੍ਹਾਂ ਦੀ ਦਵਾਈ ਜਿਹੜੀ ਹੈ ਦਿੱਤੀ ਜਾ। ਦਿਖਾਓ ਤਸਵੀਰ ਪਹਿਲਾਂ, ਤਸਵੀਰ ਦੇ ਵਿੱਚ ਦਿਖਾਓ ਵੀ ਮਰੀਜ਼ਾਂ ਨੂੰ ਚੈੱਕ ਕੀਤਾ ਜਾ ਰਿਹਾ, ਕਿਉਂਕਿ ਅੱਜ ਕੱਲ੍ਹ ਦਵਾਈਆਂ ਤਾਂ ਐਦਾਂ ਬਣ ਚੁੱਕੀਆਂ ਕਿ ਬਿਨਾਂ ਦਵਾਈਆਂ ਤੋਂ ਇਨਸਾਨ ਚੱਲ ਹੀ ਨਹੀਂ ਸਕਦਾ ਤੇ ਬਿਨਾਂ ਐਨਕਾਂ ਤੋਂ ਦੇਖਣਾ ਬੜਾ ਮੁਸ਼ਕਿਲ ਹੈ। ਤੇ ਫ੍ਰੀ ਲੱਗਦਾ ਮੈਨੂੰ ਸਾਰਾ ਲਾਇਆ ਹੋਇਆ। ਬਾਬਾ ਜੀ, ਫ੍ਰੀ ਲਾਇਆ ਹੋਇਆ ਸਾਰਾ ਕੈਂਪ?
ਹਾਂਜੀ, ਬਿਲਕੁਲ। ਇਹ ਸਾਰਾ ਜਿਹੜਾ ਕੈਂਪ ਹਰ ਸਾਲ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਜਿਹੜੇ ਭੈਰੋ ਮਾਜਰੇ ਵਾਲੇ, ਉਹਨਾਂ ਦੀ ਬਰਸੀ ਸਮਾਗਮ ਦੇ ਫ੍ਰੀ ਹੁੰਦਾ, ਜਿਹਦੇ ਵਿੱਚ ਅੱਜ ਸਾਡੇ ਕੋਲ skin specialist, MD medicine, orthopaedician, ਬੱਚਿਆਂ ਦੇ ਡਾਕਟਰ, ਅੱਖਾਂ ਦੇ ਮਾਹਰ ਡਾਕਟਰ ਤੇ ਹੋਰ ਕਾਫੀ ਗਾਇਨੋਕੋਲੋਜਿਸਟ, ਸਾਰੇ ਡਾਕਟਰਾਂ ਨੇ ਆਪਣੀ ਸੇਵਾ।
ਕਿਹੜੀ ਜਗ੍ਹਾ ਤੋਂ ਟੀਮ ਆਈ ਹੋਈ ਤੁਹਾਡੀ ਸਾਰੀ?
ਸਾਰੀ ਇਹ ਟੀਮ ਇੱਥੋਂ ਲੋਕਲ ਸਟਾਫ ਹੈ ਜਿਹੜਾ ਇੱਥੇ ਸੇਵਾ ਕਰਦਾ ਸੰਤ ਬਾਬਾ ਕਰਤਾਰ ਸਿੰਘ ਚੈਰੀਟੇਬਲ ਹਸਪੀਟਲ ਦੇ ਵਿੱਚ, ਇਹ ਉੱਥੋਂ ਦਾ ਸਟਾਫ ਹੈ। ਬਾਕੀ ਸਟਾਫ ਬਾਹਰੋਂ ਆਇਆ ਸੀਗਾ, ਜਿਵੇਂ ਸਿਵਲ ਹਸਪੀਟਲ ਰੋਪੜ ਤੋਂ doctor Bedi, doctor Sandeep, doctor HP Singh Nalagarh ਤੋਂ ਆਏ ਨੇ, ਡਾਕਟਰ ਇੰਦਰਜੀਤ ਸਿੰਘ ਭਾਟੀਆ ਚੰਡੀਗੜ੍ਹ ਤੋਂ, ਤੇ ਉਹਦੇ ਬਾਅਦ ਡਾਕਟਰ ਸੁਖਵਿੰਦਰ ਸਿੰਘ MD medicine. ਸਾਰਿਆਂ ਨੇ ਫ੍ਰੀ ਸੇਵਾਵਾਂ ਦਿੱਤੀਆਂ।
ਸੇਵਾ ਦੇ ਸੇਵਾ, ਆਜੋ ਸਰ, ਆਜੋ, ਤੁਸੀਂ ਵੀ ਆਜੋ। ਸੇਵਾ ਜਿਹੜੀ ਹੈ, ਜਿਹੜੀ ਸੇਵਾ ਕਰਕੇ ਆਨੰਦ ਮਿਲਦਾ ਹੈ, ਸ਼ਾਇਦ ਉਹ ਪੈਸੇ ਕਮਾ ਕੇ ਆਨੰਦ ਨਹੀਂ ਮਿਲਦਾ ਹੋਣਾ। ਹਾਂਜੀ ਡਾਕਟਰ ਸਾਹਿਬ, ਆਜੋ ਜੀ,
ਡਾਕਟਰ ਸਾਹਿਬ ਆਓ, ਇਹ ਡਾਕਟਰ HP Singh ਅੱਗੇ ਦੇ ਮਾਹਰ।
ਇੱਧਰ ਆਜੋ, ਕੋਈ ਥੋੜ੍ਹਾ ਜਿਹਾ ਅੱਗੇ ਆਓ ਜਰਾ, ਕਿਉਂਕਿ ਪਿੱਛੇ ਲਾਈਟ ਪਊਗੀ ਜਦੋਂ ਸਾਡੀ ਵੀਡੀਓ ਬਣੇਗੀ। ਤੇ ਸਤਿ ਸ਼੍ਰੀ ਅਕਾਲ ਜੀ, ਕਿਵੇਂ ਜਦੋਂ ਸੇਵਾ ਕਰਦੇ ਹੋ ਪੂਰਾ ਆਨੰਦ ਮਿਲਦਾ ਹੈ?
ਸਤਿ ਸ਼੍ਰੀ ਅਕਾਲ ਸਰ। ਬਿਲਕੁਲ, ਆਨੰਦ ਲੈਣ ਵਾਸਤੇ ਤੇ ਆਉਂਦੇ ਆ ਜੀ।
ਜਿਹੜੀ ਹਸਪੀਟਲ ਦੀ ਕੁਰਸੀ ਤੇ ਬੈਠ ਕੇ ਨੋਟ ਕਮਾਉਂਦੇ ਆ ਤੇ ਇੱਥੇ ਆ ਕੇ ਆਨੰਦ ਮਿਲਦਾ ਹੈ।
ਹਾਂਜੀ, ਬਿਲਕੁਲ।
ਤੇ ਕਿੰਨੇ ਦੇਰ ਤੋਂ ਆ ਰਹੇ ਹੋ?
ਮੈਂ ਜਦੋਂ ਵੀ ਹੁਕਮ ਹੁੰਦਾ ਮੈਨੇਜਮੈਂਟ ਦਾ, ਆ ਕੇ ਅਸੀਂ ਆਪਣੀ ਹਾਜ਼ਰੀ ਲਵਾਉਂਦੇ ਹਾਂ। ਮੈਂ, ਮੇਰੇ ਮਿਸਿਸ, ਉਹ ਲੇਡੀ ਡਾਕਟਰ ਹੈ ਰਜਿੰਦਰ ਕੌਰ, ਤੇ ਉਹ ਵੀ ਨਾਲ ਸੇਵਾ ਨਿਭਾਉਂਦੇ।
ਲੱਗਦਾ ਵੀ ਜਿਹੜੀ ਸਾਡੇ ਰੋਜ਼ਾਨਾ ਜ਼ਿੰਦਗੀ ਦੇ ਨਾਲ ਨਾਲ ਇਹ ਚੀਜ਼ਾਂ ਜ਼ਰੂਰੀ ਹੈਗੀਆਂ।
ਇਹ ਬਿਲਕੁਲ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡਾ ਕੰਮ ਹੈ। ਇਸ ਕਰਕੇ ਦੁਖੀ ਬੰਦੇ ਨੂੰ ਜਦੋਂ ਦਵਾਈ ਮਿਲਦੀ ਹੈ, ਪਰਮਾਤਮਾ ਵੀ ਅਸੀਸ ਦਿੰਦਾ ਹੈ ਤੇ ਮਰੀਜ਼ ਵੀ ਅਸੀਸ ਦਿੰਦਾ ਕਿ ਮੈਨੂੰ ਅੱਜ ਕੱਲ੍ਹ ਦੇ ਟਾਈਮ 'ਤੇ ਦਵਾਈ ਲੈਣੀ ਬਹੁਤ ਔਖਾ ਕੰਮ ਹੈ, ਔਰ ਇੱਥੇ ਸਾਰੀਆਂ ਦਵਾਈਆਂ ਜੋ ਹੈ ਕੈਂਪ 'ਚ ਅਸੀਂ ਲਿਖਦੇ ਹਾਂ, ਸਾਰੀਆਂ ਫ੍ਰੀ ਮਿਲਦੀ।
ਵੈਸੇ ਵੀ ਹਸਪੀਟਲ 'ਚ 50% ਕੰਸੈਸ਼ਨ ਹੈ ਮੈਡੀਸਨ 'ਤੇ।
ਅੱਛਾ ਜੀ, ਵੈਰੀ ਗੁੱਡ।
ਹਾਂਜੀ।
ਕਿਹੜੀ ਜਗ੍ਹਾ ਹਸਪੀਟਲ ਤੁਹਾਡਾ?
ਨਹੀਂ, ਇਸ ਹਸਪੀਟਲ ਦੇ ਜਿਹੜਾ
ਇਸ
ਅੱਛਾ, ਇੱਥੇ ਹਸਪੀਟਲ ਚੱਲ ਰਿਹਾ, ਮੈਨੂੰ ਨਹੀਂ ਸੀ ਗੱਲ ਇਸ ਗੱਲ ਦਾ।
ਚੱਲ ਉਧਰ ਚੱਲ ਰਿਹਾ ਹਸਪੀਟਲ ਥੱਲੇ
ਇੱਥੇ ਚੈਰੀਟੇਬਲ ਹਸਪੀਟਲ ਚੱਲ ਰਿਹਾ, ਉਹਦੇ 'ਚ ਸਕਿਨ ਸਪੈਸ਼ਲਿਸਟ, ਹੱਡੀਆਂ ਦੇ ਮਾਹਿਰ ਡਾਕਟਰ, ਸਰਜਨ ਸਾਰੇ ਆਪਣੀਆਂ ਸੇਵਾ ਨਿਭਾ ਰਹੇ ਹੈ ਔਰ ਮਰੀਜ਼ ਦੀ ਸਹੂਲਤ ਵਾਸਤੇ 50% ਹਰ ਦਵਾਈ ਦੇ ਉੱਤੇ ਰਿਆਇਤ ਹੈ।
ਅੱਛਾ ਅੱਛਾ, ਸਹੀ ਗੱਲ ਹੈ, ਸਹੀ ਗੱਲ ਹੈ, ਠੀਕ।
ਔਰ ਕੋਈ ਉਹਦੇ 'ਤੇ ਬੋਝ ਨਹੀਂ ਪੈਂਦਾ। ਸਟਾਫ ਜਿਹੜਾ ਪੂਰਾ ਕੋਆਪਰੇਟਿਵ ਹੈ ਔਰ ਆਪਣੇ ਤਨ ਮਨ ਔਰ ਧਨ ਨਾਲ ਸੇਵਾ ਕਰ ਰਿਹਾ।
ਚਲੋ, ਮੈਂ ਜਨਤਾ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਵੀ ਨਹੀਂ ਸੀ ਪਤਾ ਵੀ ਚੈਰੀਟੇਬਲ ਹਸਪੀਟਲ ਜਿਹੜਾ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਸਥਾਨ ਦੇ ਉੱਤੇ ਚੱਲ ਰਿਹਾ, ਪਰ ਲੇਕਿਨ ਜੇ ਇਹ ਸੇਵਾ ਸ਼ੁਰੂ ਹੋ ਚੁੱਕੀ ਹੈ ਤਾਂ ਤੁਸੀਂ ਇਲਾਕੇ ਦੇ ਲੋਕ ਇਸ ਜਗ੍ਹਾ ਤੇ ਆ ਕੇ ਆਪਣਾ ਬਹੁਤ ਘੱਟ ਖਰਚੇ ਦੇ ਵਿੱਚ ਇਲਾਜ ਕਰਾ ਸਕਦੇ ਆ। ਤੇ ਚਾਹਾਂਗੇ ਕਿ ਬਿਲਕੁਲ ਇਹੋ ਜਿਹੀਆਂ ਜਿਹੜੀਆਂ ਸੇਵਾਵਾਂ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਸਥਾਨ ਹੈ ਉੱਥੇ ਚੱਲਦੀਆਂ ਰਹਿਣੀਆਂ ਚਾਹੀਦੀਆਂ। ਬਾਬਾ ਜੀ, ਠੀਕ ਹੈ ਜੀ? ਤੁਸੀਂ ਵੀ ਸਾਨੂੰ ਵੀ ਨਹੀਂ ਕਦੇ ਦੱਸਿਆ ਵੀ ਤੁਸੀਂ ਵੀ ਕਦੇ ਗੇੜਾ ਮਾਰੋ ਵੀ ਤਾਂ ਕਿ ਅਸੀਂ
ਸਾਡਾ ਤਾਂ ਮਤਲਬ ਫਿਰ ਮੈਂ ਗਵਰਨਮੈਂਟ ਜੌਬ ਤੇ ਹਾਂ, ਸਿਰਫ ਸੇਵਾ ਤੱਕ ਮਤਲਬ ਆ। ਇੱਥੇ ਹੁਣ
ਨਹੀਂ, ਸੁਖਪਾਲ ਸਿੰਘ ਨੇ ਮੈਨੂੰ ਦੱਸਣਾ ਵੀ ਕਦੇ ਹੁੰਦਾ ਨਾ ਵੀ ਤੁਸੀਂ ਜਿਹੜੀ ਚੀਜ਼ ਦਾ ਪ੍ਰਚਾਰ ਹੋਊਗਾ ਨਾ ਜੀ, ਉਹ ਪ੍ਰਚਾਰ ਦੇ ਰਾਹੀਂ ਲੋਕਾਂ ਨੂੰ ਪਤਾ ਲੱਗੇਗਾ ਵੀ ਕਿੱਥੇ ਕਿਆ ਹੋ ਰਿਹਾ ਹੈ।
ਇੱਥੇ ਮਹਾਂਪੁਰਸ਼ ਬਾਬਾ ਸੁਖਪਾਲ ਸਿੰਘ ਜੀ ਆ।
ਬਿਲਕੁਲ ਜੀ, ਆਹ ਦਿਖਾਓ ਜਰਾ ਟੀਮ।
ਚਲੋ ਅੱਗੇ ਤੁਹਾਨੂੰ ਸੇਵਾ ਦਾ ਮੌਕਾ ਦੇਵਾਂਗੇ।
ਜੀ ਜੀ, ਸਹੀ ਗੱਲ ਹੈ। ਆ ਜੀ ਸਟਾਫ ਹੈ ਸਾਰਾ ਇਹ। ਤੁਸੀਂ ਚੈਰੀਟੇਬਲ ਟਰਸਟ ਦੇ ਵਿੱਚ
ਹਾਂਜੀ।
ਐਨਕਾਂ ਦਾ ਜਿਹੜਾ ਉਹਦਾ ਕੰਮ ਕਿਵੇਂ ਦਾ, ਇੱਥੇ ਆਪਰੇਸ਼ਨ ਦੀ ਸੁਵਿਧਾ ਸਾਰੀ ਹੈਗੀ?
ਹਾਂਜੀ।
ਕੌਣ ਹੈੱਡ ਡਾਕਟਰ ਕੌਣ ਹੈ ਤੁਹਾਡਾ ਉੱਥੇ?
Head doctor.
ਇਹ ਜਿਹੜੇ ਅੱਖਾਂ ਦੇ ਸਪੈਸ਼ਲਿਸਟ
ਹਾਂਜੀ ਹਾਂਜੀ, ਸੌਰਵ ਸਿੰਘ ਜੀ ਔਰ ਹਾਂਜੀ, ਸੌਰਵ ਕੁਮਾਰ।
ਸੌਰਵ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਹਾਂਜੀ। ਇਹ ਤਾਂ ਜੀ ਯੂਪੀ ਤੋਂ ਹੈ ਜੀ।
ਅੱਛਾ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡਾ ਹਸਪੀਟਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਅਸੀਂ ਸਾਡੇ ਚੱਲ ਰਹੀ ਲਗਾਤਾਰ ਕਵਰੇਜ ਜਿਹੜੀ ਹੈ ਜੀ ਆਪਾਂ ਦਿਖਾਉਂਦੇ ਅੰਦਰ ਦੀਵਾਨ ਹਾਲ ਦੇ ਵੀ ਦੀਵਾਨ ਚੱਲ ਰਹੇ ਨੇ ਤੇ ਉਹ ਵੀ ਦਿਖਾਉਂਦੇ ਹਾਂ। ਧੰਨਵਾਦ।
ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ, ਅੱਜ ਚੇਤੇ ਆਉਂਦੇ ਨੇ ਉਹ ਮਿੱਠੇ ਬੋਲ ਫਕੀਰਾਂ ਦੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ, ਅੱਜ ਚੇਤੇ ਆਉਂਦੇ ਨੇ ਜੀ ਮਿੱਠੇ ਬੋਲ ਫਕੀਰਾਂ ਦੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਦੇ, ਅੱਜ ਚੇਤੇ ਆਉਂਦੇ ਨੇ।
ਆਉਂਦੇ ਨੇ, ਉਹ ਮਿੱਠੇ ਬੋਲ ਫਕੀਰਾਂ ਦੇ ਅੱਜ ਚੇਤੇ ਆਉਂਦੇ ਨੇ, ਮਿੱਠੇ ਬੋਲ ਫਕੀਰਾਂ ਦੇ। ਰੱਬੀ ਰੰਗ ਵਿੱਚ ਰਤਿਆਂ ਦੇ ਮਿਲਦੇ ਨਹੀਂ ਦੁਨੀਆ ਨਾਲ ਚਿਹਰੇ। ਰੱਬੀ ਰੰਗ ਵਿੱਚ ਰਤਿਆਂ ਦੇ ਮਿਲਦੇ ਨਹੀਂ ਦੁਨੀਆ ਨਾਲ ਚਿਹਰੇ। ਰੱਬੀ ਰੰਗ ਵਿੱਚ ਰਤਿਆਂ ਦੇ ਮਿਲਦੇ ਨਹੀਂ ਦੁਨੀਆ ਨਾਲ ਚਿਹਰੇ। ਰੱਬੀ ਰੰਗ ਵਿੱਚ ਰਤਿਆਂ ਦੇ ਮਿਲਦੇ ਨਹੀਂ ਦੁਨੀਆ ਨਾਲ ਚਿਹਰੇ। ਰੱਬੀ ਰੰਗ ਵਿੱਚ ਰਤਿਆਂ ਦੇ ਮਿਲਦੇ ਨਹੀਂ ਦੁਨੀਆ ਨਾਲ ਚਿਹਰੇ। ਰੱਬੀ ਰੰਗ ਵਿੱਚ।